ਅਕੀ ਸਿੰਘ ਨਵਾਂ ਸਮਾਧਾਨ ਨੇ ਬਿਆਨ ਲਗਾਇਆ ਸੀ ਇਹ ਮੈਂ ਕੋਈ ਲੜਾਈ ਝਗੜਾ ਹੋਇਆ ਸੀ ਮਿਤੂ ਸਿੰਘ ਮਹਿਰਾ ਨਾਲ ਉਹਦੇ ਵਿੱਚ ਕਾਰਵਾਈ ਕਰਨ ਦੇ ਬਦਲੇ ਜਿਹੜਾ ਉਹ ਤੋਂ 40 ਹਜ਼ਾਰ ਰੁਪਏ ਦੀ ਮੰਗ ਕਰ ਰਿਹਾ ਸੀ ਤੇ ਕੱਲ ਅਸੀਂ ਜਨਾ ਮ ਐਮ ਐਸ ਸਿੰਘ ਸੁਖਵਿੰਦਰ ਸਿੰਘ 3000 ਰੁਪਏ ਰਿਸ਼ਵਤ ਲੈਣ ਦੇ ਰੰਗੇ ਦਿੱਕਾ ਨਹੀਂ ਦੇ ਸੈਟਲ ਹੋਈ ਸੀ ਇਹ ਸਾਰੀ ਚੀਜ਼ ਕੋਈ ਹੋਰ ਵੀ ਸ਼ਮੂਲੀਅਤ ਹੈ ਜੇ ਸੰਭਵ ਇਸ ਵਿੱਚ ਜਿਹੜਾ ਐਸਐਸਪੀ ਮਨਜਿੰਦਰ ਸਿੰਘ ਨੂੰ ਅਸੀਂ ਜਿਹੜਾ ਗ੍ਰਿਫਤਾਰ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਇਹ ਮਾਜੋਕ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਰਿੰਦਰ ਕੁਮਾਰ ਜੀ ਦੀ ਰਹਿਨਮਾਈ ਹੇਠ ਤੇ ਸਰਦਾਰ ਹਰਪਾਲ ਸਿੰਘ ਐਸਐਸਪੀ ਵਿਜੀਲੈਂਸ ਬਠਿੰਡਾ ਜਿਹਦੀ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਸਾਡੇ ਕੋਲ ਜਿਹੜਾ ਕੱਲ 13 ਤਰੀਕ ਨੂੰ ਸਰਬਜੀਤ ਸਿੰਘ ਰਹਾਸੀ ਮਰਰ ਨੇ ਇੱਕ ਬਿਆਨ ਲਖਾਇਆ ਸੀ ਵੀ ਉਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ ਮਿੱਟੂ ਸਿੰਘ ਵਗੈਰਾ ਨਾਲ ਉਦੇ ਵਿੱਚ ਕਾਰਵਾਈ ਕਰਨ ਦੇ ਬਦਲੇ ਜਿਹੜਾ ਉਹ ਤੋਂ ਪਰਤਾਲੀਆ ਅਫਸਰ ਸੀ ਐਸ ਐ ਮਨਜਿੰਦਰ ਸਿੰਘ ਤੇ ਜਿਹੜਾ ਉੱਥੇ ਮੁੱਖ ਮੰਚੀ ਲੱਗਿਆ ਹੋਇਆ ਸੀ ਐਮ ਐਸ ਸੀ ਸੁਖਵਿੰਦਰ ਸਿੰਘ ਉਹ ਉਹਨਾਂ ਤੋਂ ਜਿਹੜੇ 60000 ਰੁਪਏ ਜਿਮਾਨ ਕਰ ਰਿਆ ਸੀ ਤੇ ਕੱਲ ਅਸੀਂ ਜਿਹੜਾ ਐਮ ਐਸ ਸੀ ਸੁਖਵਿੰਦਰ ਸਿੰਘ ਨੂੰ 30000 ਰੁਪਏ ਰਿਸ਼ਵਤ ਲੈਣ ਦੇ ਰਣਗੇ ਇੱਥੇ ਕਾਬੂ ਸਰ ਇਹ ਪਹਿਲੀ ਇੰਸ ਟੂਰਨਾਮੈਂਟ ਸੀ ਕਿ ਜਿਸ ਜਿਹੜੇ ਥੋੜੇ ਗਏ 30000 ਰੁਪਏ ਨਹੀਂ ਨਹੀਂ ਸੈਟਲ ਹੋਈ ਸੀ 30000 ਰੁਪਏ ਸਰ ਕੋਈ ਹੋਰ ਵੀ ਸ਼ਮੂਲੀਅਤ ਹੈ ਜੀ ਸਾਹਮਣੇ ਇਸ ਵਿੱਚ ਜਿਹੜਾ ਐਸਏ ਮਨਜਿੰਦਰ ਸਿੰਘ ਨੂੰ ਅਸੀਂ ਜਿਹੜਾ ਗ੍ਰਿਫਤਾਰ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਤਫਤੀਸ਼ ਜਾਰੀ ਹੈ ਜੇਕਰ ਕਿਸੇ ਹੋਰ ਦੀ ਸ਼ਮੂਲੀਅਤ ਸਾਹਮਣੇ ਆਉਗੀ ਤਾਂ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਸੋ ਗ੍ਰਿਫਤਾਰੀ ਹੋ ਚੁੱਕੀ ਹੈ। ਹਾਂਜੀ ਮੌਕੇ ਤੇ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਐਮਐਸਸੀ ਸੁਖਵਿੰਦਰ ਸਿੰਘ। ਸੱਭਜੀ ਸਿੰਘ ਨਵਸੀੰਗ ਮੱਤਾ ਨੇ ਬਿਆਨ ਲਖਾਇਆ ਸੀ। ਇਹ ਮੈਨਾਂ ਕੋਈ ਲੜਾਈ ਝਗੜਾ ਹੋਇਆ ਸੀ ਮਿਤੂ ਸਿੰਘ ਦੇ ਨਾਲ। ਉਦੇ ਵਿੱਚ ਕਾਰਵਾਈ ਕਰਨ ਦੇ ਬਦਲੇ ਜਿਹੜਾ ਉਹ ਤੋਂ ਵਰਤਾਲੀਆ ਅਫਸਰ ਸੀ ਐਸ ਸੀ ਮੁੰਦਰ ਸਿੰਘ ਤੇ ਜਿਹੜਾ ਉੱਥੇ ਮੁਖਮੰਚੀ ਲੱਗਿਆ ਹੋਇਆ ਸੀ ਐਮ ਐਸ ਸੀ ਸੁਖਵਿੰਦਰ ਸਿੰਘ ਉਹਨਾਂ ਤੋਂ ਜਿਹੜੇ 60000 ਰੁਪਏ ਜੁਰਮਾਨਾ ਕਰ ਰਹੇ ਸੀ ਤੇ ਕੱਲ੍ਹ ਸੀ ਜਿਹੜਾ ਐਮ ਐਸ ਸੀ ਸੁਖਵਿੰਦਰ ਸਿੰਘ 30000 ਰੁਪਏ ਰਿਸ਼ਵਤ ਲੈਣ ਦੇ ਰੰਗੇ ਆ ਕੇ ਕੰਮ ਇਹਦੇ ਸੈਟਲ ਹੋਈ ਸੀ ਤੇ ਇਸ ਆਪ ਵਿੱਚ ਪਰ ਕੋਈ ਹੋਰ ਵੀ ਸ਼ਮੂਲੀਅਤ ਆਈ ਹੈ ਸਾਹਮਣੇ ਇਸ ਵਿੱਚ ਜਿਹੜਾ ਏਸੇ ਮਨਜਿੰਦਰ ਸਿੰਘ ਨੂੰ ਅਸੀਂ ਜਿਹੜਾ ਗ੍ਰਿਫਤਾਰ ਕਰਨ ਲਈ ਹਰ ਸੰਭਤ ਕੋਸ਼ਿਸ਼ ਕਰ ਰਹੇ ਆ। ਇਹ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਰਿੰਦਰ ਕੁਮਾਰ ਜੀ ਦੀ ਰੈਨਮਾਈਜ਼ ਹੇਟ ਤੇ ਸਰਦਾਰ ਹਰਪਾਲ ਸਿੰਘ ਐਸਐਸਪੀ ਵਿਜੀਲੈਂਸ ਬਠਿੰਡਾ ਜਿਨ੍ਹਾਂ ਦੀ ਦਸ਼ਨ ਅ ਰਿਸ਼ੰਤ ਇਹ ਜਿਹੜਾ ਸਾਡੇ ਕੋਲ ਜਿਹੜਾ ਕੱਲ 13 ਤਰੀਕ ਨੂੰ ਸਰਬਜੀਤ ਸਿੰਘ ਵਾਸੀ ਮਰਲਾ ਨੇ ਇੱਕ ਬਿਆਨ ਲਖਾਇਆ ਸੀ ਵੀ ਉਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ ਮਿੱਟੂ ਸਿੰਘ ਵਗੈਰਾ ਨਾਲ ਉਦੇ ਵਿੱਚ ਕਾਰਵਾਈ ਕਰਨ ਦੇ ਬਦਲੇ ਜਿਹੜਾ ਉਹ ਤੋਂ ਪਰਤਾਲਿਆ ਅਫਸਰ ਸੀ ਐਸ ਐਮ ਜਿੰਦਰ ਸਿੰਘ ਤੇ ਜਿਹੜੇ ਉੱਥੇ ਮੁੱਖ ਮੰਤਰੀ ਲੱਗਾ ਹੋਇਆ ਸੀ ਐਮ ਐਸ ਸੀ ਸੁਖਵਿੰਦਰ ਸਿੰਘ ਉਹ ਉਹਨਾਂ ਤੋਂ ਜਿਹੜੇ 60000 ਰੁਪਏ ਜੁਰਮਾਨਾ ਕਰ ਰਿਆ ਸੀ ਤੇ ਕੱਲ ਅਸੀਂ ਜਿਹੜਾ ਐਮ ਐਸ ਸੀ ਸੁਖਵਿੰਦਰ ਸਿੰਘ ਨੂੰ 30000 ਰੁਪਏ ਰਿਸ਼ਵਤ ਲੈਣ ਦੇ ਉਲੰਘੇ ਦਿੱਕਾ ਬੋਗੇ ਸਰ ਇਹ ਪਹਿਲੇ ਟੋਰਨਮੈਂਟ ਸੀ ਕਿ ਦੂਜੀ ਸੀ ਜਿਹੜੇ ਫੜੇ ਗਏ 30000 ਨਹੀਂ ਨਹੀਂ ਸੈਟਲ ਹੋਈ ਸੀ 30000 ਸਰ ਕੋਈ ਹੋਰ ਵੀ ਸ਼ਮੂਲੀਅਤ ਆਈ ਹੈ ਸਾਹਮਣੇ ਇਸ ਵਿੱਚ ਜਿਹੜਾ ਐਸਏ ਮਨਜਿੰਦਰ ਸਿੰਘ ਨੂੰ ਅਸੀਂ ਜਿਹੜਾ ਗ੍ਰਿਫਤਾਰ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਤਫਤੀਸ਼ ਜਾਰੀ ਹੈ ਜੇਕਰ ਕਿਸੇ ਹੋਰ ਦੀ ਸ਼ਮੂਲੀਅਤ ਸਾਹਮਣੇ ਆਉਗੀ ਤਾਂ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਸਰ ਗ੍ਰਿਫਤਾਰੀ ਹੋ ਚੁੱਕੀ ਹੈ। ਹਾਂਜੀ ਮੌਕੇ ਤੇ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਮਸਤੀ ਸੁਖਵਿੰਦਰ ਸਿੰਘ। ਸਭਜੀਤ ਸਿੰਘ ਨਵਾਸੀ ਮੱਧਾਂ ਨੇ ਬਿਆਨ ਲਗਾਇਆ ਸੀ ਕਿ ਇਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ ਸੀ ਮਿਤੂ ਸਿੰਘ ਬੈਰਾ ਨਾਲ। ਉਦੇ ਵਿੱਚ ਕਾਰਵਾਈ ਕਰਨ ਦੇ ਬਦਲੇ ਜਿਹੜਾ ਉਹ ਤੋਂ ਮਰਦਾਲੀਆ ਅਫਸਰ ਸੀ ਇਹ ਸੀ ਮੁੰਮਨਰ ਸਿੰਘ ਜਿਹੜੋ ਉੱਥੇ ਮੁਕਮੂਤੀ ਲੱਗਿਆ ਸੀ ਐਮ ਐਸ ਸਿੰਘ ਸੁਖਵਿੰਦਰ ਸਿੰਘ ਉਹਨਾਂ ਤੋਂ ਜਿਹੜੇ 5000 ਰੁਪਏ ਦੀ ਮੰਗ ਕਰ ਰਿਹਾ ਸੀ ਤੇ ਕਹਲਾ ਸੀ ਜਿਹੜਾ ਐਮ ਐਸ ਸਿੰਘ ਸੁਖਵਿੰਦਰ ਸਿੰਘ 3000 ਰੁਪਏ ਰਿਸ਼ਵਤ ਲੈਣ ਦੇ ਰੰਗੇ ਇਤਨਾ ਕੰਮ ਇਹਦੇ ਸੈਟਲ ਹੋਈ ਸੀ ਤੀਸਰ ਵਿੱਚ ਪਰ ਕੋਈ ਹੋਰ ਵੀ ਸ਼ਮੂਲੀਅਤ ਆਈ ਹੈ ਸਾਹਮਣੇ ਇਸ ਵਿੱਚ ਜਿਹੜਾ ਐਸਐਸਪੀ ਮਨਜਿੰਦਰ ਸਿੰਘ ਨੂੰ ਅਸੀਂ ਜਿਹੜਾ ਗ੍ਰਿਫਤਾਰ ਕਰਨ ਲਈ ਹਰ ਸੰਭਤ ਕੋਸ਼ਿਸ਼ ਕਰ ਰਹੇ ਆ ਇਹ ਮਾਨਜੋਗ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਰਿੰਦਰ ਕੁਮਾਰ ਜੀ ਦੀ ਰਹਿਨਮਾਈ ਹੇਠ ਤੇ ਸਰਦਾਰ ਹਰਪਾਲ ਸਿੰਘ ਐਸਐਸਪੀ ਵਿਜੀਲੈਂਸ ਬਠਿੰਡਾ ਜਿਨ੍ਹਾਂ ਦੀ ਦਸ਼ਨ ਅਰੇ ਸ਼ੰਤ ਇਹ ਜਿਹੜਾ ਸਾਡੇ ਕੋਲ ਜਿਹੜਾ ਕੱਲ 13 ਤਰੀਕ ਨੂੰ ਸਰਬਜੀਤ ਸਿੰਘ ਰਹਾਸੀ ਮਰਲਾ ਨੇ ਇੱਕ ਬਿਆਨ ਲਖਾਇਆ ਸੀ ਵੀ ਉਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ ਮਿੱਟੂ ਸਿੰਘ ਵਗੈਰਾ ਨਾਲ ਉਦੇ ਵਿੱਚ ਕਾਰਵਾਈ ਕਰਨ ਦੇ ਬਦਲੇ ਜਿਹੜਾ ਉਹ ਤੋਂ ਪਰਤਾਲਿਆ ਅਫਸਰ ਸੀ ਐਸਏ ਮਨਜਿੰਦਰ ਸਿੰਘ ਤੇ ਜਿਹੜੇ ਉੱਥੇ ਮੁੱਖ ਮੰਚੀ ਲੱਗਿਆ ਹੋਇਆ ਸੀ ਐਮਐਸਸੀ ਸੁਖਵਿੰਦਰ ਸਿੰਘ ਉਹ ਉਹਨਾਂ ਤੋਂ ਜਿਹੜੇ 60000 ਰੁਪਏ ਦੀ ਡਿਮਾਂਡ ਕਰ ਰਿਆ ਸੀ ਤੇ ਕੱਲ ਅਸੀਂ ਜਿਹੜਾ ਐਮਐਸਸੀ ਸੁਖਵਿੰਦਰ ਸਿੰਘ ਨੂੰ 30000 ਰੁਪਏ ਰਿਸ਼ਵਤ ਲੈਣ ਦੇ ਰਣਗੇ ਦਿੱਤਾ ਸੀ ਸਰ ਇਹ ਪਹਿਲੀ ਸਟੋਲਮੈਂਟ ਸੀ ਕਿ ਦੂਜੀ ਸੀ ਜਿਹੜੇ ਥੋੜੇ ਗਏ 30000 ਰੁਪਏ ਨਹੀਂ ਨਹੀਂ ਸੈਟਲ ਹੋਈ ਸੀ 30000 ਰੁਪਏ ਸਰ ਕੋਈ ਹੋਰ ਵੀ ਸ਼ਮੂਲੀਅਤ ਆਈ ਹੈ ਸਾਹਮਣੇ ਇਸ ਵਿੱਚ ਜਿਹੜਾ ਐਸਏ ਮਨਜਿੰਦਰ ਸਿੰਘ ਨੂੰ ਅਸੀਂ ਜਿਹੜਾ ਗ੍ਰਿਫਤਾਰ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਤਫਤੀਸ਼ ਜਾਰੀ ਹੈ ਜੇਕਰ ਕਿਸੇ ਹੋਰ ਦੀ ਸ਼ਮੂਲੀਅਤ ਸਾਹਮਣੇ ਆਉਗੀ ਤਾਂ ਉਸ ਅਨੁਸਾਰ ਕਾਰਵਾਈ ਕੀਤੀ ਜਾਵੇ। ਸੋ ਗ੍ਰਿਫਤਾਰੀ ਹੋ ਚੁੱਕੀ ਹੈ। ਹਾਂਜੀ ਮੌਕੇ ਤੇ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਐਮਐਸਟੀ ਸੁਖਵਿੰਦਰ ਸਿੰਘ।